ਲਓ ਜੀ ਪੰਜਾਬੀਓ, ਮਾਰੋ ਝਾਕਾ, ਦਸ ਸਤੰਬਰ ਲਾਈਵ ਤਸਵੀਰਾਂ। ਬੀਬੀਐਮਬੀ ਵੱਲੋਂ ਛੱਬੀਆਂ ਚੋਂ ਬਾਰਾਂ ਫਲੱਡ ਗੇਟ ਖੋਲ੍ਹੇ ਗਏ ਆ ਤੇ ਭਾਖੜਾ ਡੈਮ ਵੱਲੋਂ ਵੀ ਚਾਰੇ ਫਲੱਡ ਗੇਟ ਚਾਰ ਚਾਰ ਫੁੱਟ ਖੋਲ੍ਹੇ ਗਏ ਆ। ਤੇ ਅੱਜ ਭਾਖੜਾ ਡੈਮ ਦੇ ਪਾਣੀ ਦਾ ਪੱਧਰ ਸੋਲਾਂ ਸੌ ਸਤੱਤਰ ਇਸ਼ਾਰੀਆ ਦਸ ਫੁੱਟ ਆ, ਜਿਹੜਾ ਕਿ ਖਤਰੇ ਦੇ ਨਿਸ਼ਾਨ ਤੋਂ ਤਿੰਨ ਫੁੱਟ ਘੱਟ ਆ। ਸਤਿ ਸ਼੍ਰੀ ਅਕਾਲ ਪੰਜਾਬੀਓ, ਹੋ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਤੇ ਲੋ ਜੀ, ਇੱਕ ਵਾਰ ਆਪਾਂ ਫੇਰ ਪਹੁੰਚੇ ਜੀ ਨੰਗਲ ਡੈਮ ਛੱਬੀ ਫਲੱਡ ਗੇਟਾਂ ਦੇ ਕੋਲ ਤੇ ਤੁਹਾਨੂੰ ਸਾਰੇ ਜਾਣੇ ਨੂੰ ਪਾਣੀ ਦੀ ਨਵੀਂ ਅਪਡੇਟ ਦੇਣ। ਸੋ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ ਜੀ ਵੱਧ ਤੋਂ ਵੱਧ, ਕਿਉਂਕਿ ਅਸੀਂ ਅਕਸਰ ਹੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੋ ਜਿਹੀ ਵੀਡੀਓ ਪਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਜੀ। ਤੇ ਇਸ ਵਕਤ ਅਸੀਂ ਤੁਹਾਨੂੰ ਲਾਈਵ ਨੰਗਲ ਡੈਮ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੇ satluj ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ ਜੀ। satluj ਦਰਿਆ ਦਾ ਤੁਸੀਂ ਵਿਰਾਟ ਰੂਪ ਦੇਖ ਸਕਦੇ ਹੋ ਜੀ। ਤੇ ਅੱਜ ਤਾਰੀਖ ਹੈਗੀ ਜੀ ਦਸ ਸਤੰਬਰ ਤੇ ਸਮਾਂ ਹੋ ਗਿਆ ਜੀ ਇਸ ਵਕਤ ਤਿੰਨ ਵੱਜ ਕੇ ਚਾਲੀ ਮਿੰਟ ਦੁਪਹਿਰ ਵੇਲੇ ਦੇ, ਤੇ ਧੁੱਪ ਚੜ੍ਹੀ ਹੋਈ ਆ, ਤੁਸੀਂ ਵੇਖ ਸਕਦੇ ਹੋ ਜੀ ਲਾਈਵ ਤਸਵੀਰਾਂ ਨੰਗਲ ਡੈਮ ਦੀਆਂ। ਤੇ ਫਲੱਡ ਗੇਟ ਖੋਲ੍ਹੇ ਗਏ ਆ। ਤੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਭਾਖੜਾ ਡੈਮ ਦੀ ਵੀ ਰਿਪੋਰਟ ਦਵਾਂਗੇ ਤੇ ਨੰਗਲ ਡੈਮ ਦੀ ਵੀ ਸਾਰੀ ਰਿਪੋਰਟ ਦਵਾਂਗੇ। ਤੁਸੀਂ ਬਸ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਆ ਕਰੋ ਤੇ ਤੁਸੀਂ ਕਮੈਂਟਾਂ ਦੇ ਵਿੱਚ ਸਾਰੇ ਜਣੇ ਜ਼ਰੂਰ ਦੱਸਿਆ ਕਰੋ ਕਿ ਆਪਣੀ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ ਹੋ ਜੀ। ਤੇ ਅਸੀਂ ਪਹਿਲਾਂ ਵੀ ਤੁਹਾਡੇ ਲਈ ਨੰਗਲ ਡੈਮ ਦੀ ਵੀਡੀਓ ਬਣਾਈ ਸੀਗੀ ਜੀ, ਤੁਸੀਂ ਉਹ ਵੀ ਜ਼ਰੂਰ ਵੇਖਿਓ। ਤੇ ਅਸੀਂ ਇੱਥੇ ਲਾਈਵ ਵੀ ਹੋਏ ਸੀਗੇ, ਤੁਸੀਂ ਜ਼ਰੂਰ ਵੇਖਿਓ। ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਜੀ ਭਾਖੜਾ ਡੈਮ ਦੀ। ਤੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਭਾਰੀ ਮੀਂਹ ਨੇ ਪੰਜਾਬ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਲੋਕਾਂ ਦੀਆਂ ਚਿੰਤਾਵਾਂ ਹੋ ਗਈਆਂ, ਤੇ ਹੁਣ ਵਾਹਿਗੁਰੂ ਜੀ ਨੇ ਮਿਹਰ ਕੀਤੀ ਹੈ ਜੀ ਤੇ ਹੁਣ ਚੜ੍ਹਨ ਲੱਗ ਗਈਆਂ ਜੀ ਧੁੱਪਾਂ। ਤੇ ਅੱਜ ਜੇਕਰ ਗੱਲ ਕਰ ਲਈਏ ਭਾਖੜਾ ਡੈਮ ਦੀ, ਤੇ ਅੱਜ ਭਾਖੜਾ ਡੈਮ ਦੇ ਪਾਣੀ ਦਾ ਪੱਧਰ ਹੈਗਾ ਜੀ ਸੋਲਾਂ ਸੌ ਇਸ਼ਾਰੀਆ, ਜਿਹੜਾ ਖਤਰੇ ਦੇ ਨਿਸ਼ਾਨ ਤੋਂ ਤਿੰਨ ਘੱਟ ਆ। ਤੇ ਹਰ ਰੋਜ਼ ਹੀ ਪਾਣੀ ਦਾ ਪੱਧਰ ਘਟੀ ਜਾ ਰਿਹਾ ਜੀ। ਬੇਸ਼ੱਕ ਕੁਝ ਕੁ ਪੁਆਇੰਟ ਘਟ ਰਿਹਾ ਵਾ, ਪਰ ਘਟੀ ਜਾ ਰਿਹਾ ਵਾ ਜੀ। ਤੇ ਚਾਰੇ ਫਲੱਡ ਗੇਟ ਚਾਰ ਚਾਰ ਫੁੱਟ ਖੋਲ੍ਹੇ ਗਏ ਆ ਜੀ। ਤੇ ਜੇਕਰ ਹੁਣ ਆਪਾਂ ਗੱਲ ਕਰ ਲਈਏ ਇਨ ਫਲੋ ਦੀ, ਤਾਂ ਇਨ ਫਲੋ ਕਰ ਰਿਹਾ ਵਾ ਜੀ ਪਚਵੰਜਾ ਹਜ਼ਾਰ ਚਾਰ ਸੌ ਪੈਂਤੀ ਕਿਊਸਿਕ।
ਇਨ ਫਲੋ ਕਰ ਰਿਹਾ ਵਾ। ਤੇ ਜੇਕਰ ਹੁਣ ਆਪਾਂ ਗੱਲ ਕਰ ਲਈਏ ਆਊਟ ਫਲੋ ਦੀ, ਤਾਂ ਟਰਬਾਈਨਾਂ ਦੇ ਥਰੂ ਤੀਹ ਹਜ਼ਾਰ ਪੰਜ ਸੌ ਤੇਈ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਜੀ ਤੇ ਸਪਿਲਵੇ ਦੇ ਥਰੂ ਬੱਤੀ ਹਜ਼ਾਰ ਨੌ ਸੌ ਛੱਤੀ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਜੀ। ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਜੀ ਨੰਗਲ ਡੈਮ ਦੀ। ਨੰਗਲ ਡੈਮ ਚੋਂ satluj ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ ਜੀ ਪੰਤਾਲੀ ਹਜ਼ਾਰ ਕਿਊਸਿਕ। ਹਾਂਜੀ, ਹੁਣ ਨੰਗਲ ਡੈਮ ਦੇ ਥਰੂ satluj ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ ਜੀ ਪੰਤਾਲੀ ਹਜ਼ਾਰ ਕਿਊਸਿਕ ਪਾਣੀ। ਪਹਿਲੇ ਵਾਲੀ ਵੀਡੀਓ ਦੇ ਵਿੱਚ ਜਦੋਂ ਅਸੀਂ ਤੁਹਾਨੂੰ ਦਿਖਾਇਆ ਸੀਗਾ ਜੀ ਤਿੰਨ ਸਤੰਬਰ ਨੂੰ, ਉਸ ਟਾਈਮ ਪਾਣੀ ਛੱਡਿਆ ਜਾ ਰਿਹਾ ਸੀਗਾ ਜੀ ਨੰਗਲ ਡੈਮ ਚੋਂ satluj ਦਰਿਆ ਦੇ ਵਿੱਚ ਸਤਾਹਠ ਹਜ਼ਾਰ ਕਿਊਸਿਕ ਪਾਣੀ। ਤੇ ਅੱਜ ਹੈਗੀ ਜੀ ਮਿਤੀ ਦਸ ਸਤੰਬਰ ਤੇ ਅੱਜ ਪਾਣੀ ਛੱਡਿਆ ਜਾ ਰਿਹਾ ਹੈ ਜੀ ਨੰਗਲ ਡੈਮ ਚੋਂ satluj ਦਰਿਆ ਦੇ ਵਿੱਚ ਪੰਤਾਲੀ ਹਜ਼ਾਰ। ਪਹਿਲਾਂ ਖਤਰੇ ਦੇ ਨਿਸ਼ਾਨ ਤੋਂ ਪਾਣੀ ਦਾ ਪੱਧਰ ਇੱਕ ਫੁੱਟ ਘੱਟ ਰਹਿ ਗਿਆ ਸੀਗਾ ਜੀ। ਸੋ ਹੁਣ ਵਾਹਿਗੁਰੂ ਨੇ ਮਿਹਰ ਕੀਤੀ ਆ, ਹੁਣ ਸਭ ਕੁਝ ਨੋਰਮਲ ਸਥਿਤੀ ਤੇ ਆ ਚੁੱਕਿਆ ਹੈ ਜੀ। ਪਾਣੀ ਪਹਿਲਾਂ ਵਾਂਗ ਹੀ ਚੱਲਣ ਲੱਗ ਪਿਆ ਜੀ, ਜਿਵੇਂ ਪਹਿਲਾਂ ਚੱਲਦਾ ਸੀਗਾ ਜੀ। ਤੇ ਇਸ ਵਕਤ ਅਸੀਂ ਤੁਹਾਨੂੰ ਕੈਮਰੇ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਜੀ ਨੰਗਲ ਡੈਮ ਛੱਬੀ ਫਲੱਡ ਗੇਟ, ਤੇ ਜਿਨ੍ਹਾਂ ਦੇ ਵਿੱਚੋਂ ਘੱਟ ਤੋਂ ਘੱਟ ਦਸ ਤੋਂ ਬਾਰਾਂ ਫਲੱਡ ਗੇਟ ਖੋਲ੍ਹੇ ਗਏ ਆ ਜੀ। ਤਸਵੀਰਾਂ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਦੇਖ ਸਕਦੇ ਹੋ ਜੀ। satluj ਦਰਿਆ ਦਾ ਤੁਸੀਂ ਭਿਅੰਕਰ ਰੂਪ ਵੇਖ ਸਕਦੇ ਹੋ ਜੀ। ਤੇ ਇਹੀ satluj ਦਰਿਆ ਅੱਗੇ ਜਾ ਕੇ ਜਾਂਦਾ ਹੈ ਜੀ ਸ਼੍ਰੀ ਅਨੰਦਪੁਰ ਸਾਹਿਬ, ਤੇ ਉਸ ਤੋਂ ਬਾਅਦ ਜਾਊਗਾ ਜੀ ਰੂਪਨਗਰ ਰੋਪੜ ਹੈਡ, ਤੇ ਰੂਪਨਗਰ ਹੈੱਡ ਤੋਂ ਇਹੀ ਪਾਣੀ ਜਾਊਗਾ ਜੀ ਅੜਤਾਲੀ ਘੰਟਿਆਂ ਬਾਅਦ ਹਰੀਕੇ ਪੱਤਣ, ਤੇ ਫੇਰ ਜਾਏਗਾ ਜੀ ਇਹ ਸੰਗਰੂਰ, ਤੇ ਸੰਗਰੂਰ ਤੋਂ ਬਾਅਦ ਇਹ ਜਾਏਗਾ ਜੀ ਫਾਜ਼ਿਲਕਾ, ਤੇ ਫਾਜ਼ਿਲਕਾ ਤੋਂ ਬਾਅਦ ਜਾਏਗਾ ਜੀ ਇਹ ਫਿਰੋਜ਼ਪੁਰ, ਤੇ ਆਖਿਰ ਨੂੰ ਇਹ ਪਾਣੀ ਜਾਊਗਾ ਜੀ ਘੁੰਮਦਾ ਘੁੰਮਦਾ ਲਹਿੰਦੇ ਪੰਜਾਬ ਪਾਕਿਸਤਾਨ ਦੇ ਵਿੱਚ। ਸੋ ਤੁਸੀਂ ਵੇਖ ਲਓ ਜੀ satluj ਦਰਿਆ ਦੀ ਕਿੱਡੀ ਤਕੜੀ ਮਾਰ ਆ।
ਤੇ ਆਪਾਂ ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦੇਣਾ ਚਾਹੁੰਦੇ ਹਾਂ ਜੀ ਕਿ ਅਸੀਂ ਪਹਿਲਾਂ ਵੀ ਵੀਡੀਓ ਬਣਾਈ ਸੀਗੀ ਜੀ ਤੁਹਾਡੇ ਲਈ ਨੰਗਲ ਡੈਮ ਦੀ, ਪਰ ਤੁਸੀਂ ਯਾਰ ਆਪਣੀ ਵੀਡੀਓ ਉਹ ਵੇਖੀ ਨਹੀਂ। ਸੋ ਐਵੇਂ ਨਾ ਕਰਿਆ ਕਰੋ ਯਾਰ, ਜੇ ਮੈਂ ਵੀਡੀਓ ਪਾਉਂਦਾ ਹੁੰਦਾ ਤੁਸੀਂ ਪੂਰੀ ਵੇਖ ਲਿਆ ਕਰੋ ਜੀ। ਹੱਥ ਜੋੜ ਕੇ ਬੇਨਤੀ ਆ ਜੀ ਤੁਹਾਡੇ ਮੋਹਰੇ। ਤੇ ਲੋ ਜੀ, ਇੱਕ ਵਾਰ ਤੁਸੀਂ ਫੇਰ ਵੇਖੋ ਜੀ satluj ਦਰਿਆ ਦਾ ਵਿਰਾਟ ਰੂਪ। ਤੇ ਨੰਗਲ ਤੋਂ ਲੈ ਕੇ ਰੂਪਨਗਰ ਰੋਪੜ ਤੱਕ ਤੀਹ ਪਿੰਡ ਹੋਣਗੇ ਜੀ, ਜਾਂ ਫਿਰ ਤੀਹ ਤੋਂ ਵੀ ਵੱਧ ਪਿੰਡ ਹੋਣਗੇ। ਤੇ ਉਹਨਾਂ ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਸੀਗੇ ਜੀ। ਆਪਾਂ ਤੁਹਾਨੂੰ ਸਾਰਾ ਕੁਝ ਹੀ ਦਿਖਾਇਆ ਹੈ ਜੀ ਪਿਛਲੀਆਂ ਵੀਡੀਓ ਦੇ ਵਿੱਚ, ਤੁਸੀਂ ਉਹ ਵੀ ਵੇਖ ਲਿਓ ਜੀ। ਆਪਾਂ ਗਏ ਸੀਗੇ ਜੀ ਚੰਦਪੁਰ ਬੇਲਾ, ਸ਼ਾਹਪੁਰ ਤੇ ਬੁਰਜ ਪਿੰਡ। ਆਪਾਂ ਤੁਹਾਨੂੰ ਸਾਰੀਆਂ ਵੀਡੀਓ ਦਿਖਾਈਆਂ ਹੈ ਜੀ, ਉਹ ਤੁਸੀਂ ਜ਼ਰੂਰ ਵੇਖਿਓ ਜੀ, ਕਿਉਂਕਿ ਸੱਚੀ ਹੋਈ ਜੀ ਉਹਨਾਂ ਪਿੰਡਾਂ ਦੇ ਵਿੱਚ ਬਹੁਤ ਹੀ ਬੁਰਾ ਹਾਲ ਸੀਗਾ ਜੀ। ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ ਜੀ।
ਆਹੋ, ਦੇਖਦਾ ਉਹਨੂੰ ਜਾ ਕੇ ਦੇਖਦਾ।
ਤੇ ਆਪਾਂ ਤੁਹਾਡੇ ਲਈ ਪਹਿਲੇ ਦਿਨ ਤੋਂ ਹੀ ਅਪਡੇਟ ਦੇਣ ਦੀ ਕੋਸ਼ਿਸ਼ ਕਰਦੇ ਆ ਜੀ satluj ਦਰਿਆ ਦੀ। ਸੋ ਅੱਜ ਆਪਾਂ ਆ ਚੁੱਕੇ ਆ ਜੀ ਨੰਗਲ ਡੈਮ ਤੇ ਤੁਹਾਨੂੰ ਸਾਰੇ ਜਣੇ ਨੂੰ ਦਿਖਾਣ ਆ ਗਿਆ ਜੀ ਪਾਣੀ ਦੀ ਮੌਜੂਦਾ ਸਥਿਤੀ ਕੀ ਆ। ਤੇ ਲਓ ਜੀ, ਇੱਕ ਵਾਰ ਆਪਾਂ ਤੁਹਾਨੂੰ ਫੇਰ ਤੋਂ ਦੱਸ ਦੇਣਾ ਚਾਹੁੰਦੇ ਆ ਜੀ, ਇਹ ਵੀਡੀਓ ਬਣਾ ਰਹੇ ਹਾਂ ਜੀ ਅਸੀਂ ਦਸ ਸਤੰਬਰ ਤੇ ਸਮਾਂ ਹੋਣ ਲੱਗਿਆ ਜੀ ਚਾਰ ਵੱਜਣ ਲੱਗੇ ਹੋਏ ਆ ਜੀ ਸ਼ਾਮਾਂ ਦੇ, ਤੇ ਧੁੱਪ ਚੜੀ ਹੋਈ ਆ, ਮੌਸਮ ਪੂਰਾ ਕਲੀਅਰ ਆ। ਤੇ ਅਸੀਂ ਤੁਹਾਨੂੰ ਇਸ ਵਕਤ ਕੈਮਰੇ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ ਨੰਗਲ ਡੈਮ ਵੱਲੋਂ ਪਾਣੀ ਛੱਡਿਆ ਜਾ ਰਿਹਾ ਜੀ satluj ਦਰਿਆ ਦੇ ਵਿੱਚ। ਤੇ ਲੋ ਜੀ, ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਜੀ ਨੰਗਲ ਡੈਮ ਦੇ ਛੱਬੀ ਫਲੱਡ ਗੇਟ, ਤੇ ਜਿਨ੍ਹਾਂ ਵਿੱਚ ਦਸ ਤੋਂ ਬਾਰਾਂ ਗੇਟ ਖੋਲੇ ਹੋਏ ਸੀਗੇ ਜੀ। ਤੇ ਨਾਲ ਹੀ ਆਪਾਂ ਤੁਹਾਨੂੰ ਪਾਣੀ ਦੀ ਜਾਣਕਾਰੀ ਵੀ ਦੇ ਦਿੱਤੀ ਆ। ਬਾਕੀ ਦੱਸਿਓ ਫਿਰ ਹੈ ਨਾ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਮਿਲ ਵਲੋਗ ਜੀ ਤੇ ਚੈਨਲ ਨੂੰ ਸਬ।